ਅਕਾਲ ਪੁਰਖ ਤੇ ਪੰਥ ਨੇ ਸੇਵਾ ਬਖਸ਼ੀ ਹੈ ਔਰ ਅਕਾਲ ਪੁਰਖ ਦੇ ਅੱਗੇ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਆਪਣੀ ਰਹਿਮਤ ਦੇ ਨਾਲ ਇਹ ਸੇਵਾ ਜਿਹੜੀ ਹੈ ਉਹ ਆਪ ਲਵੇ ਤੇ ਜੋ ਪੰਥ ਨੇ ਸੇਵਾ ਲਾਈ ਹੈ ਉਹਨੂੰ ਨਿਭਾਉਣ ਦਾ ਯਤਨ ਕਰੇ।
ਲੀਵੋ ਫਰੇਮ ਚੈੱਕ ਕਰੀ। ਭਾਈ ਥੱਲੇ ਕਰੋ ਯਾਰ। ਚੰਦ ਬਾਜ ਰੱਖਦੇ ਥੱਲੇ ਯਾਰ, ਇਦਾਂ ਨਾ ਕਰ।
ਯਾਰ ਹੁਣ ਤੁਸੀਂ ਨਾ ਬੋਲੋ ਪਲੀਜ਼। ਦੁਬਾਰਾ ਉੱਚੀ ਬੋਲੋ।
ਜੋ ਪੰਥ ਨੇ ਸੇਵਾ ਲਾਈ ਹੈ ਉਹ ਸੇਵਾ ਕਰਨ ਦਾ ਪੰਥ ਦੇ ਸਹਿਯੋਗ ਦੇ ਨਾਲ ਯਤਨ ਕਰਾਂਗੇ। ਅਕਾਲ ਪੁਰਖ ਦਾ, ਸਮੁੱਚੇ ਪੰਥ ਦਾ, ਡੈਲੀਗੇਟਸ ਦਾ, ਲੀਡਰਸ਼ਿਪ ਦਾ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ।
ਪ੍ਰਾਇਓਰਟੀ ਕੀ ਰਹੇਗੀ ਜੀ?
ਪ੍ਰਾਇਓਰਟੀ ਪੰਜਾਬ ਤੇ ਪੰਥ।
ਸ੍ਰੀ ਸ੍ਰੀ ਅਕਾਲ ਤਖਤ ਸਾਹਿਬ ਦੀ ਜਿੱਤਾਂ
ਸਿੰਘ ਸਾਹਿਬ, ਹੁਣ ਸੁਖਬੀਰ ਸਿੰਘ ਬਾਦਲ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਕਿਉਂਕਿ ਪੰਥ ਤੁਹਾਡੇ ਨਾਲ ਆ, ਅਕਾਲੀ ਦਲ ਨਵਾਂ ਅੱਜ ਆਜ਼ਾਦ ਹੋ ਚੁੱਕਾ, ਸ਼੍ਰੋਮਣੀ ਅਕਾਲੀ ਦਲ ਜਿਹਨੂੰ ਕਿਹਾ ਗਿਆ ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ।
ਉਹਨਾਂ ਨੂੰ ਇਹੋ ਹੀ ਸੁਨੇਹਾ ਹੈ ਕਿ ਹੁਣ ਆਪਦਾ ਚੁੱਲ੍ਹਾ ਛੱਡੋ, ਆਪਦਾ ਚੁੱਲ੍ਹਾ ਛੱਡੋ ਤੇ ਇਹ ਪੰਥ ਦਾ ਚੁੱਲ੍ਹਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮਗ ਰਿਹਾ, ਇੱਥੇ ਆ ਕੇ ਸਾਰੇ ਇਕੱਠੇ ਹੋ ਕੇ ਚੱਲੀਏ।
ਸਾਹਮਣੇ ਜਥੇਦਾਰ ਜੀ, ਵੱਡੇ ਮਸਲੇ ਨੇ, ਸਭ ਤੋਂ ਵੱਡਾ ਮਸਲਾ ਪਾਣੀਆਂ ਦਾ ਮਸਲਾ ਹੈ, ਲੈਂਡ ਪੂਲਿੰਗ ਦਾ ਮਸਲਾ ਤੁਸੀਂ ਦੇਖਿਆ ਹੈ, CISF ਲੱਗੀ ਉੱਥੇ, ਹੋਰ ਕਈ ਮਸਲੇ ਨੇ, ਪ੍ਰਵਾਸੀ ਪਲਾਇਨ ਕਰ ਰਹੇ ਨੇ, ਪੰਜਾਬ ਦੀਆਂ ਜ਼ਮੀਨਾਂ ਹੜੱਪੀਆਂ ਜਾ ਰਹੀਆਂ ਨੇ। ਕਿਵੇਂ ਦੇਖ ਰਹੇ ਹੋ, ਕਿਹੜੇ ਕਿਹੜੇ ਮੁੱਦਿਆਂ ਤੇ ਪਹਿਰਾ ਦੋਗੇ?
ਇਹ ਸਾਰੇ ਅੱਜ ਜਿਹੜੇ ਨੇ, ਜਿਹੜੇ ਮਸਲੇ ਤੁਸੀਂ ਗਿਣਾਏ ਨੇ, ਇਹ ਸਾਰੇ ਮਸਲੇ ਜਿਹੜੇ ਨੇ ਉੱਥੇ ਏਜੰਡੇ 'ਚ ਪਾਏ ਗਏ ਨੇ ਔਰ ਡੈਲੀਗੇਟ ਇਜਲਾਸ ਦੀ ਜਿਹੜੀ ਹੈ ਇਹਨਾਂ ਮਸਲਿਆਂ ਦੇ ਉੱਤੇ ਜਿਹੜੀ ਗੱਲਬਾਤ ਕਰਨ ਵਾਸਤੇ ਪ੍ਰਵਾਨਗੀ ਵੀ ਲਈ ਗਈ ਹੈ।
ਸਿੰਘ ਸਾਹਿਬ, ਇਸ ਅਕਾਲੀ ਦਲ ਦਾ ਪੂਰਾ ਨਾਂ ਕੀ ਹੋਵੇਗਾ?
ਸ਼੍ਰੋਮਣੀ ਅਕਾਲੀ ਦਲ।
ਇਹ ਰਜਿਸਟ੍ਰੇਸ਼ਨ ਕਰਾਉਂਗੇ, ਫਿਰ ਇਲੈਕਸ਼ਨ ਕਮਿਸ਼ਨ ਕੋਲ ਜਾ ਰਹੇ ਹੋ ਤੁਸੀਂ ਇਸ ਤੋਂ ਬਾਅਦ?
ਉਹ ਅਸੀਂ ਹਰ ਸੰਭਵ ਯਤਨ ਕਰਾਂਗੇ ਜੀ। ਪੰਥ ਦੀ ਕਚਹਿਰੀ 'ਚ ਗਏ ਹਾਂ ਪਹਿਲਾਂ, ਅਸੀਂ ਪੰਥ ਦੀ ਕਚਹਿਰੀ 'ਚ ਵੀ ਜਾਵਾਂਗੇ, ਕੌਮ ਦੀ ਕਚਹਿਰੀ 'ਚ ਵੀ ਜਾਵਾਂਗੇ, ਪੰਜਾਬੀਆਂ ਦੀ ਕਚਹਿਰੀ 'ਚ ਜਾਵਾਂਗੇ ਔਰ ਹੋਰ ਕਿਸੇ ਕੋਰਟ ਕਚਹਿਰੀ ਜਾਣ ਦੀ ਲੋੜ ਪਊ ਦੇਖ ਲਾਂਗੇ।
ਗੜਗੱਜ ਸਾਹਿਬ ਕਹਿੰਦੇ ਨੇ ਕਿ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਇਹ ਸਿਆਸੀ ਲਾਹਾ ਲੈ ਰਹੀ ਹੈ, ਉਸ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ? ਖੁਦ ਉਸ ਤੇ ਮੌਜੂਦ ਸੀਗੇ ਜਦੋਂ ਇਹ ਆਦੇਸ਼ ਹੋਇਆ, ਤੁਸੀਂ ਪੰਜ ਸਿੰਘ ਸਾਹਿਬਾਨ ਦੇ ਵਿੱਚ ਮੌਜੂਦ ਸੀਗੇ, ਕਿਵੇਂ ਦੇਖ ਰਹੇ ਹੋ?
ਕਹਿੰਦੇ ਅਕਾਲ ਤਖਤ ਦੀ ਸਰਪ੍ਰਸਤੀ ਨਹੀਂ ਕਮੇਟੀ ਨੂੰ।
ਪੰਜ ਮੈਂਬਰੀ ਕਮੇਟੀ ਨੇ ਕੋਈ ਸਿਆਸੀ ਲਾਹਾ ਨਹੀਂ ਲਿਆ, ਉਹਨਾਂ ਨੇ ਤਾਂ ਸ੍ਰੀ ਅਕਾਲੀ ਦਲ ਦਾ ਗਠਨ ਕਰਕੇ ਪੰਥ ਨੂੰ ਸੌਂਪ ਦਿੱਤਾ, ਇਸ ਕਰਕੇ ਉਹ ਸੁਰਖਰੂ ਹੋ ਗਈ।
ਸਿੰਘ ਸਾਹਿਬ, ਚੋਣਾਂ ਨਹੀਂ ਹੋ ਰਹੀਆਂ ਐਸਜੀਪੀਸੀ ਦੀਆਂ, ਬਹੁਤ ਸਮੇਂ ਤੋਂ ਪੈਂਡਿੰਗ ਹੈ, ਕੀ ਕਹਿਣਾ ਚਾਹੁੰਦੇ ਹੋ ਕਿ
ਇਹ ਕੇਂਦਰ ਸਰਕਾਰ ਦੀ ਬਦਨੀਤੀ ਹੈ ਜਿਹੜੀ ਉਹ ਚੋਣਾਂ ਨਹੀਂ ਹੋ ਰਹੀ ਜੀ, ਔਰ ਲੱਗਦਾ ਹੈ ਕਿ ਜਿਹੜੀ ਕਾਬਜ਼ ਧਿਰ ਹੈ ਉਹਦੇ ਨਾਲ ਕੇਂਦਰ ਸਰਕਾਰ ਰਲੀ ਹੋਈ ਹੈ।
ਕਿੱਦਾਂ ਹੋਣਗੀਆਂ ਚੋਣਾਂ, ਕਿੱਦਾਂ ਤੇ ਕਿੱਦਾਂ ਆਪਾਂ ਕਿੱਦਾਂ ਕੰਮ ਕਰਾਂਗੇ ਕਿ ਚੋਣਾਂ ਜਲਦੀ ਹੋਣ?
ਅਸੀਂ ਯਤਨ ਕਰਾਂਗੇ ਜੀ, ਅਸੀਂ ਸਰਕਾਰਾਂ ਤੇ ਦਬਾਅ ਪਾਵਾਂਗੇ ਔਰ ਪੂਰਾ
ਸਰਕਾਰਾਂ ਤੇ ਦਬਾਅ ਪਾਵਾਂਗੇ।
ਸਿੰਘ ਸਾਹਿਬ,
ਕੋਈ ਚੈਲੰਜ ਨਹੀਂ ਹੈ ਜੀ।
ਸਿੰਘ ਸਾਹਿਬ,
ਭਾਈ ਸਾਹਿਬ, 2023 ਚ ਬਹੁਤ ਸਾਰੇ ਪਿੰਡਾਂ 'ਚ, ਸਪੈਸ਼ਲੀ ਮਾਲਵੇ 'ਚ ਲੋਕਾਂ ਨੇ ਨਸ਼ਿਆਂ ਦੇ ਖਿਲਾਫ ਜਥੇ ਬਣਾਏ ਸੀ ਔਰ ਠੀਕਰੀ ਪਹਿਰੇ ਲਾਏ ਸੀ। ਪੰਜਾਬ ਪੁਲਿਸ ਨੇ ਆਪ ਮੁਹਾਰੇ ਹੋ ਕੇ ਉਹ ਜਥੇ ਚੁਕਾਏ, ਉਹ ਪਹਿਰੇ ਹਟਾਤੇ। ਆਪਣੇ ਹੁਣ ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਸੀਂ ਕੋਈ ਉਮੀਦ ਕਰ ਸਕਦੇ ਆ ਬਈ ਕੋਈ ਇੱਦਾਂ ਦੀਆਂ ਟੀਮਾਂ ਪਾਰਟੀ ਵੱਲੋਂ ਬਣਨੀਆਂ ਜਥੇ ਨੂੰ ਰੋਕ ਦੇ ਬਾਰੇ ਵੀ ਜੀ?
ਸਰਕਾਰਾਂ ਜਿਹੜੀਆਂ ਪਿਛਲੀਆਂ ਰਹੀਆਂ ਨੇ ਉਹਨਾਂ ਨੇ ਡਰੱਗ ਮਾਫੀਏ ਨੂੰ ਸਰਪ੍ਰਸਤੀਆਂ ਦਿੱਤੀਆਂ ਨੇ, ਕੋਈ ਲੈਂਡ ਮਾਫੀਏ ਨੂੰ ਸਰਪ੍ਰਸਤੀਆਂ ਦੇ ਰਹੀ ਹੈ ਸਰਕਾਰ।
ਪੈਟਰਨਾਈਜ਼ ਕੀਤਾ।
ਅਸੀਂ ਯਤਨ ਕਰਾਂਗੇ ਕਿਉਂਕਿ ਇਹ ਆਮ ਲੋਕਾਂ ਦੀ ਪਾਰਟੀ ਬਣੀ ਹੈ ਹੁਣ, ਇਹ ਸਰਮਾਏਦਾਰੀ ਦੀ ਜਕੜਨ ਦੇ ਵਿੱਚੋਂ ਅਸੀਂ ਇਹਨੂੰ ਕੱਢਿਆ। ਆਮ ਲੋਕਾਂ ਦੀ ਪਾਰਟੀ ਹੈ ਇਹ ਔਰ ਅਸੀਂ ਆਮ ਲੋਕਾਂ ਦਾ ਸਹਿਯੋਗ ਲੈ ਕੇ ਹਰ ਸੰਭਵ ਜਿਹੜਾ ਪੰਜਾਬ ਤੇ ਪੰਥ ਨੂੰ ਬਚਾਉਣ ਦਾ ਯਤਨ ਬਿਲਕੁਲ ਜੀ, ਕਮੇਟੀਆਂ, ਟੀਮਾਂ ਸਭ ਹੇਠਲੇ ਪੱਧਰ
ਟੀਮਾਂ ਬਣਨਗੀਆਂ, ਟੀਮਾਂ ਬਣਨਗੀਆਂ ਨਸ਼ੇ ਨੂੰ ਲੈ ਕੇ ਜੀ।
ਜਥੇਦਾਰ ਸਾਹਿਬ, ਇੱਕ ਕਲੀਅਰੈਂਸ ਕਰਿਓ,
ਤੇ ਸ਼ੁਰੂ ਕਰ।
ਹਮੇਸ਼ਾ ਹੀ ਕਿਰਦਾਰ ਕੁਸ਼ੀ ਹੋਣੀ ਸ਼ੁਰੂ।
ਜਥੇਦਾਰ ਸਾਹਿਬ, ਇੱਕ ਕਲੀਅਰੈਂਸ ਕਰਿਓ, ਕਿੰਨੇ ਡੈਲੀਗੇਟਸ ਨੇ ਤੁਹਾਨੂੰ ਸੁਣਿਆ ਹੈ?
ਸਿੰਘ ਸਾਹਿਬ,
ਤਕਰੀਬਨ ਥੋੜਾ ਜਿਹਾ ਅੰਕੜਾ ਦੱਸ ਦਿਓ ਜੀ, ਕਿੰਨੇ ਡੈਲੀਗੇਟਸ ਨੇ ਤੁਹਾਨੂੰ ਸੁਣਿਆ ਜੀ?
500 ਸੀ, 500 ਦੇ ਉੱਪਰ ਡੈਲੀਗੇਟ ਸੀ ਜੀ, 500
ਸਿੰਘ ਸਾਹਿਬ, ਸਿੰਘ ਸਾਹਿਬ,
ਠੀਕ ਹੈ ਜੀ।
ਕੁਛ ਸੀ।
ਸਿੰਘ ਸਾਹਿਬ,
ਹਮੇਸ਼ਾ ਹੀ
ਸ੍ਰੀ ਅਕਾਲ ਤਖਤ ਸਾਹਿਬ ਦੀ ਜਿੱਤ ਆ ਅੱਜ
ਬੰਦੀ ਸਿੰਘ ਰਿਹਾ ਨਹੀਂ ਹੋ ਰਹੇ, ਸ਼੍ਰੋਮਣੀ ਕਮੇਟੀ ਨੇ ਮੁਹਿੰਮ ਚਲਾਈ ਸੀਗੀ।
ਜਿਹੜਾ ਸੋਸ਼ਲ ਮੀਡੀਆ ਉੱਤੇ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਦੋਂ ਕਿਸੇ ਨੂੰ ਕੋਈ ਮਾਨ ਸਰਕਾਰ ਦਾ ਅਹੁਦਾ ਮਿਲਦਾ, ਉਹ ਹਮੇਸ਼ਾ ਹੀ ਕਿਰਦਾਰ ਕੁਸ਼ੀ ਕੀਤੀ ਜਾਂਦੀ।
ਇਹ ਮੰਦਭਾਗੀ ਗੱਲ ਹੈ ਜੀ ਕਿ ਨੀਚਤਾ ਤੇ ਉਤਰਨਾ ਔਰ ਪਰਿਵਾਰਾਂ ਤੱਕ ਚਲੇ ਜਾਣਾ। ਮੈਂ ਸਮਝਦਾ ਸਿਆਸਤ ਦੇ ਵਿੱਚ ਰੁਝਾਨ ਜਿਹੜਾ ਖਤਰਨਾਕ ਹੈ, ਅਸੀਂ ਇਸ ਨੂੰ ਬੰਦ ਕਰਨ ਦਾ ਯਤਨ ਕਰਾਂਗੇ।
ਸਿੰਘ ਸਾਹਿਬ, ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋਈ, ਸ਼੍ਰੋਮਣੀ ਕਮੇਟੀ ਨੇ ਉੱਦਮ ਕੀਤਾ ਪਰ ਉਹਨੂੰ ਮਿਲਣ ਦਾ ਸਮਾਂ ਤੱਕ ਨਹੀਂ ਦਿੱਤਾ ਗਿਆ ਜੀ। ਅਕਾਲੀ ਦਲ ਦੀ ਕੀ ਪ੍ਰਾਇਓਰਟੀ ਰਹੇਗੀ?
ਜਿੰਨਾ ਚਿਰ ਪੰਜਾਬ ਦੇ ਵਿੱਚ ਅਸੀਂ ਆਪਣੀ ਸਿਆਸੀ ਜਮਾਤ ਨੂੰ ਮਜ਼ਬੂਤ ਨਹੀਂ ਕਰਦੇ, ਓਨਾ ਚਿਰ ਸਰਕਾਰਾਂ ਨੇ ਸਾਡੀ ਗੱਲ ਨਹੀਂ ਸੁਣਨੀ। ਅਸੀਂ ਆਪਣੇ ਆਪ ਨੂੰ ਮਜ਼ਬੂਤ ਕਰੀਏ ਔਰ ਮਜ਼ਬੂਤ ਕਰਾਂਗੇ, ਫਿਰ ਸਾਡੀ ਜਿਹੜੀ ਹੈ ਇਹ ਗੱਲ ਸੁਣੀ ਜਾਏਗੀ ਔਰ ਅਸੀਂ ਬੰਦੀ ਸਿੰਘਾਂ ਨੂੰ ਬਾਹਰ ਲੈ ਕੇ ਆਵਾਂਗੇ।
ਸ਼੍ਰੋਮਣੀ ਕਮੇਟੀ ਨੂੰ ਕਿਸ ਤਰ੍ਹਾਂ ਮਜ਼ਬੂਤ ਕਰੋਗੇ?
ਪ੍ਰਧਾਨ ਜੀ, 2027 ਦੀ ਕੀ ਤਿਆਰੀ ਹੁਣ?
ਤੁਸੀਂ ਤੇਜਾ ਸਿੰਘ ਸਮੁੰਦਰੀ ਹਾਲ ਦੀ ਮੰਗ ਕੀਤੀ, ਸ਼੍ਰੋਮਣੀ ਕਮੇਟੀ ਨੇ ਉੱਥੋਂ ਮਨਾ ਕਰਤਾ। ਪਹਿਲੀ ਵਾਰ ਇਤਿਹਾਸ 'ਚ ਹੋਇਆ ਹੈ ਕਿ ਕੋਈ ਗੁਰਮਤਿ ਦਾ ਸਮਾਗਮ ਹੈ, ਇਜਲਾਸ ਹੋਣ ਜਾ ਰਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਹੀ ਨਹੀਂ ਦੇਣਾ ਜੀ ਅਸੀਂ, ਉਸ ਨੂੰ ਕਿਵੇਂ ਦੇਖ ਰਹੇ ਹੋ?
ਅਗਲਾ ਇਜਲਾਸ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੇਜਾ ਸਿੰਘ ਸਮੁੰਦਰੀ ਹਾਲ 'ਚ ਕਰਾਂਗੇ ਜੀ।
ਠੀਕ ਹੈ ਜੀ।
ਪ੍ਰਧਾਨ ਜੀ, 2027 ਦੀ ਕੀ ਤਿਆਰੀ ਹੈ ਪ੍ਰਧਾਨ ਜੀ?
ਠੀਕ ਹੈ ਜੀ।
ਪੰਥਕ ਕੌਂਸਲ ਦਾ ਕੀ ਰੋਲ ਰਹੇਗਾ ਜੀ?
ਧਾਰਮਿਕ ਮਾਮਲਾ ਜੀ।
ਪੰਥਕ ਕੌਂਸਲ ਜਿਹੜੀ ਹੈ ਧਾਰਮਿਕ ਮਾਮਲਿਆਂ ਦੇ ਉੱਤੇ ਹਮੇਸ਼ਾ ਦਿਸ਼ਾ ਨਿਰਦੇਸ਼ ਕਰਦੀ ਰਹੂਗੀ।
ਚਲੋ, ਬਹੁਤ ਧੰਨਵਾਦ ਜੀ।
ਪ੍ਰਧਾਨ ਜੀ, 2027, 2027 ਟਾਰਗੇਟ।
ਫਿਲਹਾਲ ਮਜ਼ਬੂਤ ਕਰਨਾ ਏਜੰਡਾ, ਪੰਜਾਬ ਤੇ ਪੰਥ ਦੇ ਮੁੱਦੇ ਚੱਕਣੇ ਏਜੰਡਾ, ਉਹ ਬਾਅਦ 'ਚ ਦੇਖਾਂਗੇ।
ਇਹੀ ਜੀ ਆਵਾਜ਼ ਚੁੱਕੀ ਗਈ ਸੀ, ਤੁਹਾਨੂੰ ਵੀ ਇਹ ਗੱਲ ਧਿਆਨ ਚਾਹੀਏ, ਇੱਕ ਅਕਾਲੀ ਦਲ ਦੀ ਪੁਰਾਣੀ ਜਿਹੜੀ ਹੈ ਡਿਮਾਂਡ ਰਹੀ ਹੈ ਇਹ ਟੌਹੜਾ ਸਾਹਿਬ ਵੇਲੇ ਦੀ, ਇਹ ਬਈ ਜਿਹੜਾ ਮੁੱਖ ਮੰਤਰੀ ਹੋਊਗਾ ਉਹ ਅਕਾਲੀ ਦਲ ਦਾ ਪ੍ਰਧਾਨ ਨਹੀਂ ਲੜੂਗਾ।
ਕਿਹੜੀ? ਹਾਂ, ਦੇਖੋ,
ਹਾਂਜੀ, ਤੇ ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਤੁਹਾਨੂੰ ਲੱਗਦਾ ਕਿ ਇਹ ਪੁਰਾਣੀ ਗੱਲ ਜਿਹੜੀ ਹੈ ਉਹ
ਪਿਛਲੇ ਵਾਰੀ ਵੀ ਜਦੋਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਪ੍ਰਧਾਨ ਬਣਾਇਆ ਸੀ ਇੱਥੇ ਜਨਰਲ ਡੈਲੀਗੇਟ ਹਾਊਸ ਦੇ ਵਿੱਚ, ਉਦੋਂ ਸ਼ਾਇਦ ਤੁਹਾਡੇ ਯਾਦ ਹੋਊਗਾ, ਅੰਮ੍ਰਿਤਸਰ ਦੀ ਸਾਰੀ ਪ੍ਰੈਸ ਖੜੀ ਆ ਉਸ ਸਮੇਂ ਦੀ। ਉਦੋਂ ਮੈਂ ਮਤਾ ਲੈ ਕੇ ਆਇਆ ਸੀ ਕਿ ਅਕਾਲੀ ਦਲ ਦਾ ਪ੍ਰਧਾਨ ਤੇ ਈਵਨ ਜ਼ਿਲ੍ਹਿਆਂ ਦੇ ਜਥੇਦਾਰਾਂ ਨੂੰ ਕੋਈ ਚੋਣ ਨਹੀਂ ਲੜਨੀ ਚਾਹੀਦੀ, ਤਾਂ ਕਿ ਉਹਨਾਂ ਦਾ ਧਿਆਨ ਜਥੇਬੰਦੀ ਵੱਲ ਹੋਵੇ। ਸੋ ਉਸ ਗੱਲ ਨੂੰ ਅਸੀਂ ਅਣਗੌਲਿਆ ਕੀਤਾ ਪਾਰਟੀ ਨੇ, ਇਸ ਕਰਕੇ ਪਾਰਟੀ ਜਿਹੜੀ ਪਤਲੀ ਪੈ ਗਈ, ਅਰਸ਼ ਤੋਂ ਫਰਸ਼ ਤੇ ਆ ਗਈ। ਸੋ ਇਹ ਜਿਹੜੀਆਂ ਗਲਤੀਆਂ ਮੁੜ ਮੁੜ ਕੇ ਨਾ ਦੁਹਰਾਈਆਂ ਜਾਣ, ਇਸੇ ਕਰਕੇ ਅੱਜ ਸਪਸ਼ਟ ਰੂਪ ਦੇ ਵਿੱਚ ਅਸੀਂ ਇਹ ਜਿਹੜੀ ਪੰਥਕ ਕੌਂਸਲ ਬਣਾਈ ਆ, ਇਸ ਕਰਕੇ ਬਣਾਈ ਆ। ਤੇ ਦੂਜਾ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਆ, ਉਹਨਾਂ ਨੇ ਬੜੇ ਸਾਫ਼ ਸ਼ਬਦਾਂ 'ਚ ਕਿਹਾ ਵੀ ਮੈਂ ਜ਼ਿੰਦਗੀ 'ਚ ਕੋਈ ਚੋਣ ਨਹੀਂ ਲੜਾਂਗਾ। ਉਹਨਾਂ ਨੇ ਪੂਰਾ ਵਿਸ਼ਵਾਸ ਨਾਲ ਕਿਹਾ, ਜ਼ੋਰ ਨਾਲ ਕਿਹਾ। ਸੋ ਸੁਖਬੀਰ ਸਿੰਘ ਬਾਦਲ ਨੇ ਉਦੋਂ ਇੰਨੇ ਆਪਣੇ ਤੌਰ ਤੇ ਵਿਸ਼ਵਾਸ ਨਹੀਂ ਸੀ ਦਵਾਇਆ, ਭਾਵੇਂ ਅਸੀਂ ਮਤਾ ਹਾਊਸ ਨੇ ਪਾਸ ਕਰਤਾ ਸੀ।
ਇਹ ਗੱਲ ਵੱਡੇ ਬਾਦਲ ਸਾਹਿਬ ਵੀ ਨਹੀਂ ਸੀ ਮੰਨੇ, ਪ੍ਰਕਾਸ਼ ਸਿੰਘ ਬਾਦਲ ਵੀ ਨਹੀਂ ਸੀ ਮੰਨੇ ਗੱਲ।
ਹਾਂ, ਭਾਵੇਂ ਮਤਾ ਤਾਂ ਦੇਖੋ ਅਸੀਂ ਲੈ ਆਏ ਸੀ, ਪਰ ਉਹ ਮਤੇ ਤੇ ਅਮਲ ਨਹੀਂ ਸੀ ਹੋਇਆ। ਸੋ ਅੱਜ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਖੁਦ ਆਪ ਬੜੇ ਜ਼ੋਰ ਨਾਲ ਜਨਤਕ ਤੌਰ ਤੇ ਵਾਅਦਾ ਕਰਕੇ ਦਿਖਾਇਆ, ਜਿਹੜਾ ਮਤਲਬ ਇਹ ਕੀਤਾ, ਵਚਨ ਕੀਤਾ ਵੀ ਮੈਂ ਉਹ ਕਦੇ ਚੋਣਾਂ ਨਹੀਂ ਲੜਾਂ।